ਡੀਜੀਪੀ ਟ੍ਰੈਫਿਕ ਪੰਜਾਬ ਵੱਲੋਂ ਸਿਟੀ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੇ ਗਏ ਸੁਰੱਖਿਆ ਪ੍ਰਬੰਧਾਂ ਦਾ ਲਿਆ ਜਾਇਜ਼ਾ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ अज मान योग बीजेपी हदायतों के उ मैं अमृतसर विजिट किया है अज का जोड़ा विजिट का मुख्य मंतव है छब्बीस जनवरी जी आ रही हैगी गणतंत्र दिवस उस दया अप्रेषं देखनी है ये तहत मैं अमृतसर सिटी के पुलिस कमिश्नर न बैठ के इन्होंने वनों जो भी अरेजमेंट वह विके गए हैं ਉਨਾਂ ਨੂੰ ਕਿਸਟਾਫ ਕੀਤਾ। ਔਰ ਉਸ ਡਿਸਕਸ਼ਨ ਤੋਂ ਬਾਅਦ ਅਸੀਂ ਗਰਾਉਂਡ ਤੇ ਜਾ ਕੇ ਦੋ ਪੁਲਿਸ ਸਟੇਸ਼ਨ ਜਿਹਦੇ ਚ ਛਾਤਾ ਹੈ اسلامਾਬਾਦ। ਉਹਨਾਂ ਨੂੰ ਜਾ ਕੇ ਦੇਖਿਆ ਹੈਗਾ ਕਿ ਗਰਾਉਂਡ ਲੈਵਲ ਤੇ ਜਿਹੜੀਆਂ ਇੰਨਾ ਬੰਨੀਆਂ ਗੱਲਾਂ ਕਹੀਆਂ ਗਈਆਂ ਨੇ ਕਿਸ ਤਰ੍ਹਾਂ ਖਾਨਿਆਂ ਦੇ ਵਿੱਚ ਕੈਮਰੇਜ ਦਾ ਸਿਸਟਮ ਖਾਨਿਆਂ ਦੇ ਐਕਸੈਸ ਕੰਟਰੋਲ ਦਾ ਸਿਸਟਮ ਉਹ ਸਾਰਾ ਬੱਚਾ ਹੈਗਾ। ਔਰ ਉਸ ਫਰਕ ਤੋਂ ਬਾਅਦ ਉਹਨਾਂ 파ਇਸਟ ਗਾਂਧੀ ਗਰਾਉਂਡ ਚਾਹੇ ਹੈ ਕਿ ਗਾਂਧੀ ਗਰਾਉਂਡ ਦੇ ਰਿਸਰਚੀ ਦੇ ਇਜਮੈਂਟ ਨੇ ਦਿੱਤੇ ਹੈਗੇ ਨੇ ਮੈਂ ਇਹਨਾਂ ਤੋਂ ਜਿਹੜੇ ਇਹਨਾਂ ਬਣੀਓ ਖਾਸ ਨਾਈਟ ਕਿ ਡੋਮਿਨੇਸ਼ਨ ਆਪਰੇਸ਼ਨ ਚੁਲਾਏ ਜਾ ਰਹੇ ਨੇ ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਹੈ 2.500 ਦੇ ਕਰੀਬ ਪੁਆਇੰਟ ਇਹਨਾਂ ਦੇ ਜਿਹਨੂੰ ਕੀ ਕਮਿਸ਼ਨਰ ਸਾਹਿਬ ਆਪ ਡੀਡ ਕਰ ਰਹੇ ਨੇ ਅਲੋਂਗ ਵਿਦ ਟੂ ਡੀਸੀਪੀ ਰਾਤ ਨੂੰ ਇਹ ਬਾਰ ਹੁੰਦੇ ਹੈ ਕਿ ਤਾਂ ਕਿ ਆਨਲੈਕ 26 ਜਨਵਰੀ ਦੇ ਲਈ ਆਪਾਂ ਪੂਰੀ تیاری ਰੱਖੀ ਹੈ ਪਿਛਲੇ ਸਾਲ ਦਾ ਵੀ ਮੈਂ ਅੰਦਾਜ਼ਾ ਤਰਾਇੰਗ ਦਿੱਤਾ ਹੈਗਾ 125 ਕਿਲੋ ਦੇ ਕਰੀਬ ਇਹਨਾਂ ਨੇ ਹੀਰੋਇਨ ਪਿਛਲੇ ਸਾਲ ਫੜੀ ਲਗੀ ਆਪਣੀ ਜੋ ਕਿ ਆਪਦੇ ਆਪ ਤੋਂ ਵਿੱਚ ਇੱਕ ਕੀ ਕੀ ਮਾਮ ਹੈਗਾ ਕੋਈ ਹਰਜਾਦ ਦੇ ਕਰੀਬ 20 ਫੜੇ ਹੈ ਕਿ ਇਸ ਸਾਲ ਹਜੇ 25 ਦਿਨ ਵੀ ਨਹੀਂ ਹੋਏ 24-25 ਦਿਨ ਹੋਏ ਨੇ ਇਹਨਾਂ ਨੇ 20 ਦੇ ਕਰੀਬ ਹੀ ਫੜੇ ਲਏ तो पुलिस बनियों पूरी मुस्तैदी हैगी तैयार है, तो है कोई भी गलत आंसर में कोई भी माड़ा काम करने की उसे इजाजत नहीं दी तो जाएगी और मैं पूरी उम्मीद आनात में भाग लगन गई और आने वाला छब्बीस जनवरी का तो है तो पूरी खुशी नाल मनाया जाएगा और पीसफुल हो रहा है धनबाद जय हिंद एक छब्बी तरीक नाम जी पूरे जीवन जिले में ਉਹ ਹੋਣੀ ਆ ਜੀ ਉਸਦੇ ਬਾਰੇ ਉਹ ਆਪਾਂ ਅਲੱਗ ਗੱਲ ਕਰਾਂਗੇ ਉਹ ਟ੍ਰੈਫਿਕ ਦਾ ਅਲੱਗ ਹੈਗਾ ਪਰ ਮੈਨੂੰ ਅੱਜ ਜਿਹੜੀ ਇਸ ਗੱਲ ਵੀ ਪੁੱਛੀ ਹੈ ਕਿ ਕਿ ਜਦੋਂ ਮੈਂ ਅੱਜ ਇੱਥੇ ਆਇਆ ਇਹਨਾਂ ਦਾ ਦਿੱਕਾ ਹੈਗਾ ਕਿ 16000 ਦੇ ਕਰੀਬ ਇਹਨਾਂ ਨੇ ਚਲਾਨ ਛਿੱਤੇ ਹੈਗੇ ਨੇ ਔਰ ਇਹ ਜਿਹੜੇ ਚਲਾਨ ਛਿੱਤੇ ਜਾ ਰਹੇ ਨੇ ਇਹਨਾਂ ਦਾ ਪਰਪਸ ਸਿਰਫ ਇੱਕ ਹੀ ਹੈਗਾ ਕਿ ਲੋਕਾਂ ਨੂੰ ਆਪਾਂ ਟ੍ਰੈਫਿਕ ਨਿਯਮਾਂ ਨੂੰ ਪਾਲਨ ਕਰਨ ਦੇ ਦੀ ਉਹਨਾਂ ਨੂੰ ਪ੍ਰੇਰਿਤ ਕਰ ਪਾਈਏ ਕਿਉਂਕਿ ਜਿਹੜਾ ਬੰਦਾ ਕੋਈ traffic ਦੀ ਗਲਤੀ ਕਰਦਾ ਉਹ ਆਪਣੀ ਜਾਨ ਨਹੀਂ ਨਾ ਦੂਜਿਆਂ ਦੀ ਜਾਨ ਨੂੰ ਵੀ ਖਤਰਾ ਪਾਦਾ ਲਗਾ ਸੋ ਇਹ ਚਾਹੀਦਾ ਮੈਨੂੰ ਖੁਸ਼ੀ ਹੈ ਕਿ ਇਹਨਾਂ ਬੰਨੋ ਜਿਹੜਾ ਚਲਾਨਾ ਲਈ ਵੀ एफएसटी ਪੀ ਜਾ ਰਹੀ ਹੈ ਉਹ traffic ਨੂੰ ਸਚਾਰ ਨੂੰ ਧੰਗ ਨਾਲ ਚਲਾਉਣ ਲਈ ਅਪਰਟੀ ਕੀਤੀ ਜਾ ਰਹੀ ਹੈ ਤਾਂ 26 ਤੋਂ ਸੋਲਿਸਪਤੀ ਕੀਤੀ ਗਈ 26 ਤਰੀਕ ਨੂੰ ਜਿਹੜਾ ਪ੍ਰੋਗਰਾਮ ਇਹਨਾਂ ਨੇ ਬਣਿਓ ਹਜੇ ਪ੍ਰੋਗਰਾਮ ਡ੍ਰਾਪ ਕਰ ਗਏ ਨੇ ਪਰ ਉਹਦੇ ਚ ਕੁਝ ਕੋਸ ਜਿਨ੍ਹਾਂ ਤੋਂ ਮੋਬਲਾਈਜ਼ ਹੋਏਗੀ ਕੁਝ ਇਹਨਾਂ ਨੂੰ ਬਾਹਰੋਂ ਵੀ ਦਿੱਤੀ ਜਾਏਗੀ ਜਿਹੜੀ ਕਿ ਇਹ ਹੁੰਦਾ ਕਿ 26 ਤਰੀਕ ਦਾ ਫੰਕਸ਼ਨ ਜਿੱਥੇ ਇੱਥੇ ਵੀ ਸਿਕਿਉਰਿਟੀ ਕਰਨੀ ਜ਼ਰੂਰੀ ਹੈ ਸ਼ਾਇਦ ਦੇ ਦੂਜੇ ਹਿੱਸਿਆਂ ਦੀ ਵੀ ਸਿਕਿਉਰਿਟੀ ਕਰਨੀ ਜ਼ਰੂਰੀ ਹੁੰਦੀ ਹੈ ਉਹਦੇ ਲਈ ਬਾਹਰੋਂ ਕੋਸੇ ਵਰਕਆਊਟ ਕਰੇ ਹੈਗੇ ਨੇ ਉਹ ਵਰਕਆਊਟ ਕਰਕੇ ਅੱਜ ਮੈਨੂੰ ਸ਼ਾਮ ਤੱਕ ਇਹ ਤੇ ਦੇਣਗੇ ਉਹ ਉਸ ਤੋਂ ਬਾਅਦ ਮੈਂ ਹੈਡਫੋਨ ਨਾਲ ਟੈਕਅਪ ਕਰਕੇ ਜਿਹੜੀ 12 ਹੋਸ ਆਣੀਆਂ ਉਹਦੇ ਅਕੋਰਡਿੰਗਲੀ ਇਥੇ ਅਸੀਂ ਡਿਪਲॉयਮੈਂਟ ਕਰਾਂਗੇ ਤਾਂ ਕਿ ਸ਼ਹਿਰ ਦੇ ਵਿੱਚ ਵੀ ਪੂਰੀ ਨਾਕਾਬੰਦੀ ਹੋਵੇ ਕੋਈ ਗਲਤ ਅੰਸਰ ਸ਼ਹਿਰ ਦੇ ਵਿੱਚ ਵੀ ਨਾ ਆਵੇ ਕੋਈ ਕਵਾਦਤ ਸ਼ਹਿਰ ਦੇ ਵਿੱਚ ਵੀ ਨਾ ਹੋਵੇ ਔਰ ਇਥੇ ਜਿੱਥੇ ਕੀ ਆਪਣਾ ਪ੍ਰੋਗਰਾਮ ਹੋਊਗਾ ਉਹਦੇ ਵੀ ਸੌਫਰ ਅਰੇਂਜਮੈਂਟ ਹੋ ਇਥੇ ਮੈਂ ਤੁਹਾਡੇ ਨਾਲ ਇਹ ਵੀ ਸੰਦੇਸ਼ ਕਰਨਾ ਚਾਹਾਂਗਾ ਸਾਡੇ ਕਮਿਸ਼ਨਰ ਸਾਹਿਬ ਨੇ ਦਿੱਤੀ ਕਮਿਸ਼ਨਰ ਨਾਲ ਟੈਪਟ ਕਟੇ ਇੱਥੇ ਵੀ ਕੈਮਰੇ ਸੀਸੀਟੀਵੀ ਜਿਹੜੇ ਕੈਮਰੇ ਲਗਾਏ ਨੇ ਤਾਂ ਕਿ ਉਸੇ ਕੋਈ ਗਲਤ ਆਨਸਰ ਆਂਦਾ ਉਹ ਦਾ ਸਾਨੂੰ ਪੰਨਾ ਸੀਸੀਟੀਵੀ ਕੈਮਰੇ ਚ ਪਤਾ ਲੱਗ ਜੇਗਾ ਤੇ ਉਹਨੂੰ ਦਬੋਚਣਾ ਆਸਾਨ ਹੈ